ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। Fyers ਐਪਲੀਕੇਸ਼ਨ ਤੇ ਫ੍ਰੀ ਦੇ ਵਿੱਚ ਅਕਾਊਂਟ ਬਣਾਉਣ ਦੇ ਲਈ, ਟਰੇਡਿੰਗ ਕਰਨ ਦੇ ਲਈ ਆਪਾਂ ਨੂੰ Demat Account ਚਾਹੀਦਾ ਹੁੰਦਾ ਹੈ ਤੇ ਉਹ ਤੁਸੀਂ Fyers ਐਪਲੀਕੇਸ਼ਨ ਤੇ ਬਣਾ ਸਕਦੇ ਜੋ ਬਿਲਕੁਲ ਫ੍ਰੀ, ਜਿਹਦੇ ਵਿੱਚ ਤੁਹਾਨੂੰ ਜ਼ੀਰੋ ਹੀਰੋ ਟਰੇਡ ਕਰਨ ਲਈ ਸੈਟਅਪ ਵੀ ਮਿਲੇਗਾ, ਜੋ ਕਿ ਆਪਾਂ ਸੈਟਿੰਗਾਂ ਅਪਡੇਟ ਕਰਾਈਆਂ ਹੋਈਆਂ। ਉਹਦੀ ਵੀਡੀਓ ਤੁਹਾਨੂੰ ਲਾਸਟ ਤੇ ਮਿਲ ਜਾਵੇਗੀ, ਪਰ ਉਹਦੇ ਲਈ ਤੁਹਾਨੂੰ ਮੇਰੀ ਲਿੰਕ ਤੋਂ ਅਕਾਊਂਟ ਬਣਾਉਣਾ ਪਵੇਗਾ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗੀ। ਜਦੋਂ ਤੁਸੀਂ ਲਿੰਕ ਤੇ ਕਲਿੱਕ ਕਰੋਗੇ ਤਾਂ ਤੁਸੀਂ ਵੈਬਸਾਈਟ ਤੇ ਚਲੇ ਜਾਓਗੇ Fyers ਦੀ, ਤੇ ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਜੋ ਸਕਰੀਨ ਤੇ ਤੁਹਾਨੂੰ ਦਿਖਾਈ ਦੇ ਰਿਹਾ, ਆਪਣਾ ਮੋਬਾਈਲ ਨੰਬਰ ਫਿਲ ਕਰਨਾ ਹੈ ਜੋ ਤੁਹਾਡਾ ਰਜਿਸਟਰ ਹੋਵੇਗਾ ਆਧਾਰ ਕਾਰਡ ਨਾਲ। ਤੇ ਉਸ ਤੋਂ ਬਾਅਦ ਤੁਸੀਂ ਥੱਲੇ ਦਿੱਤੇ ਗਏ ਆਪਸ਼ਨ ਤੇ ਕਲਿੱਕ ਕਰੋਗੇ ਤਾਂ ਅੱਗੇ ਤੁਹਾਡੇ ਕੋਲ ਦੋ ਆਪਸ਼ਨ ਆਉਣਗੇ, Demat Account ਤੇ ਐਨ ਆਰ I account. ਜੇ ਤੁਸੀਂ ਇੰਡੀਆ ਤੋਂ ਬਾਹਰ ਹੋ ਤਾਂ ਐਨ ਆਰ I account ਤੇ ਕਰੋਗੇ, ਜੇ ਤੁਸੀਂ ਇੰਡੀਆ 'ਚ ਹੋ ਤਾਂ Demat Account ਤੇ ਕਰੋਗੇ। ਆਪਾਂ ਇੰਡੀਆ 'ਚ ਹਾਂ ਤੇ ਇਸ ਕਰਕੇ ਆਪਾਂ Demat Account ਤੇ ਕਲਿੱਕ ਕਰਾਂਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਥੱਲੇ ਤੁਸੀਂ ਕੰਟੀਨਿਊ ਤੇ ਕਲਿੱਕ ਕਰ ਦੇਣਾ ਹੈ। ਜੋ ਥੱਲੇ ਕੰਟੀਨਿਊ ਦਾ ਆਪਸ਼ਨ ਆ ਰਿਹਾ ਹੈ, ਤੁਸੀਂ ਉਹਦੇ ਉੱਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਥੋੜ੍ਹਾ ਟਾਈਮ ਲੱਗੇਗਾ, ਅੱਗੇ ਆਵੇਗਾ। ਤੁਸੀਂ ਆਪਣਾ ਕੰਟੀਨਿਊ ਵਿਦ ਗੂਗਲ ਕਰ ਸਕਦੇ ਜੋ, ਜੋ ਆਪਣਾ ਈਮੇਲ ਆਈਡੀ ਜੇ ਤੁਸੀਂ ਮੋਬਾਈਲ ਦੇ ਵਿੱਚ ਲੌਗਇਨ ਕੀਤਾ ਹੋਇਆ ਹੈ, ਨਹੀਂ ਤਾਂ ਤੁਸੀਂ ਆਪਣਾ ਈਮੇਲ ਆਈਡੀ ਇੱਥੇ ਥੱਲੇ ਵੀ ਫਿਲ ਕਰ ਸਕਦੇ ਹੋ, ਜੋ ਆਪਸ਼ਨ ਦਿੱਤਾ ਹੈ। ਦੋਨਾਂ ਦੇ ਵਿੱਚੋਂ ਕੁਛ ਵੀ ਤੁਸੀਂ ਕਰ ਸਕਦੇ ਜੋ। ਉਸ ਤੋਂ ਬਾਅਦ ਤੁਸੀਂ ਥੱਲੇ ਕੰਟੀਨਿਊ ਤੇ ਕਰ ਸਕਦੇ ਜੋ, ਤੇ ਆਪਾਂ ਇੱਥੇ ਕਰਾਂਗੇ ਕੰਟੀਨਿਊ ਵਿਦ ਗੂਗਲ, ਠੀਕ ਹੈ। ਇਹਦੇ ਉੱਤੇ ਆਪਾਂ ਕਲਿੱਕ ਕਰਨ ਤੋਂ ਬਾਅਦ ਥੱਲੇ ਕੰਟੀਨਿਊ ਤੇ ਕਰਾਂਗੇ। ਅੱਗੇ ਆਪਸ਼ਨ ਆਵੇਗਾ, ਜੋ ਵੀ ਲੌਗਇਨ ਹੋਣਗੇ ਈਮੇਲ ਆਈਡੀ ਤੁਹਾਡੇ ਫੋਨ ਦੇ ਵਿੱਚ ਉਹ ਸਾਰੇ ਆ ਜਾਣਗੇ। ਜੋ ਵੀ ਤੁਸੀਂ ਚੂਜ਼ ਕਰਨਾ ਚਾਹੁੰਦੇ ਜੋ ਇੱਥੋਂ ਚੂਜ਼ ਕਰ ਲੈਣਾ ਹੈ, ਉਹਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ ਹੈ। ਉਹਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਕੰਟੀਨਿਊ ਤੇ ਕਲਿੱਕ ਕਰਨਾ ਹੈ, ਕੈਂਸਲ ਤੇ ਕਲਿੱਕ ਨਹੀਂ ਕਰਨਾ। ਕੰਟੀਨਿਊ ਤੇ ਆਪਾਂ ਕਲਿੱਕ ਕਰਾਂਗੇ। ਫਿਰ ਆਪਾਂ ਆਪਣਾ ਪੈਨ ਕਾਰਡ ਨੰਬਰ ਭਰਨਾ ਹੈ ਇਸ ਜਗ੍ਹਾ ਤੇ, ਤੇ ਉਸ ਤੋਂ ਬਾਅਦ ਆਪਾਂ ਵੈਰੀਫਾਈ ਤੇ ਕਲਿੱਕ ਕਰ ਦੇਵਾਂਗੇ। ਪੈਨ ਕਾਰਡ ਨੰਬਰ ਭਰਨ ਤੋਂ ਬਾਅਦ ਆਪਾਂ ਵੈਰੀਫਾਈ ਤੇ ਕਲਿੱਕ ਕਰ ਦੇਵਾਂਗੇ। ਜਿਹਦੇ ਨਾਂ ਤੇ ਤੁਸੀਂ ਅਕਾਊਂਟ ਬਣਾ ਰਹੇ ਹੋ ਉਹ ਉਸੇ ਦਾ ਹੀ ਪੈਨ ਕਾਰਡ ਹੋਣਾ ਚਾਹੀਦਾ। ਉਸ ਤੋਂ ਬਾਅਦ ਥੋੜ੍ਹਾ ਟਾਈਮ ਚੈਕਿੰਗ ਹੋਵੇਗੀ ਤੇ ਫਿਰ ਥੋੜ੍ਹਾ ਟਾਈਮ ਹੋਰ ਲੱਗੇਗਾ। ਫਿਰ ਥੱਲੇ ਇੱਥੇ ਇੱਕ ਆਪਸ਼ਨ ਆਵੇਗਾ ਜਿਹਦੇ ਉੱਤੇ ਤੁਸੀਂ ਟਿਕ ਲਗਾ ਕੇ ਤੇ ਇੱਥੇ ਥੱਲੇ ਦਿੱਤੇ ਗਏ ਆਪਸ਼ਨ ਅਲੋ ਤੇ ਕਲਿੱਕ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਫਿਲ ਕਰਨਾ ਹੈ। ਆਧਾਰ ਕਾਰਡ ਨੰਬਰ ਫਿਲ ਕਰਨ ਤੋਂ ਬਾਅਦ ਇੱਥੇ ਥੱਲੇ ਇੱਕ ਆਹ ਕੈਪਚਾ ਦਿੱਤਾ ਹੋਇਆ ਹੈ, ਇਹ ਤੁਸੀਂ ਇਸ ਜਗ੍ਹਾ ਤੇ ਫਿਲ ਕਰਨਾ ਹੈ ਪੂਰਾ ਸੇਮ। ਉਸ ਤੋਂ ਬਾਅਦ ਤੁਸੀਂ ਨੈਕਸਟ ਤੇ ਕਲਿੱਕ ਕਰ ਦੇਣਾ ਹੈ। ਨੈਕਸਟ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਰਜਿਸਟਰ ਮੋਬਾਈਲ ਨੰਬਰ ਤੇ ਜੋ ਆਧਾਰ ਕਾਰਡ ਨਾਲ ਲਿੰਕ ਹੋਵੇਗਾ ਉਹ 'ਤੇ ਇੱਕ O T P ਆਵੇਗਾ, ਤੁਸੀਂ ਇੱਥੇ ਭਰਨਾ ਹੈ। ਉਹ O T P ਭਰਨ ਤੋਂ ਬਾਅਦ ਤੁਸੀਂ ਕੰਟੀਨਿਊ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਜੇ ਤੁਸੀਂ ਡਿਜੀ ਲੋਕਰ ਦੇ ਵਿੱਚ ਕੋਈ ਪਿੰਨ ਰੱਖੀ ਹੋਏਗੀ ਤਾਂ ਉਹ ਪਿੰਨ ਇਹ ਮੰਗੇਗਾ, ਜੇ ਨਹੀਂ ਰੱਖੀ ਤਾਂ ਨਹੀਂ ਮੰਗੇਗਾ। ਜੇ ਤੁਹਾਨੂੰ ਪਿੰਨ ਭੁੱਲ ਗਈ ਹੈ ਤਾਂ ਤੁਸੀਂ ਫੋਰਗਟ ਸਿਕਿਉਰਿਟੀ ਪਿੰਨ ਕਰ ਸਕਦੇ ਹੋ, ਠੀਕ ਹੈ। ਜੇ ਤੁਹਾਨੂੰ ਪਿੰਨ ਪਤਾ ਹੈ ਤਾਂ ਇੱਥੇ ਪਿੰਨ ਭਰ ਕੇ ਕੰਟੀਨਿਊ ਤੇ ਕਰੋ। ਜੇ ਪਿੰਨ ਨਾ ਹੀ ਹੋਵੇਗੀ ਤਾਂ ਫਿਰ ਇਹ ਆਪਸ਼ਨ ਨਹੀਂ ਆਵੇਗਾ। ਕੰਟੀਨਿਊ ਤੇ ਕਲਿੱਕ ਕਰਾਂਗੇ ਆਪਾਂ ਪਿੰਨ ਭਰ ਕੇ। ਉਸ ਤੋਂ ਬਾਅਦ ਥੋੜ੍ਹਾ ਟਾਈਮ ਫਿਰ ਤੋਂ ਲੱਗੇਗਾ, ਇਹ ਆਪਣੀ ਜੋ ਡਿਟੇਲ ਹੈ ਉਸ ਨੂੰ ਆਟੋਮੈਟਿਕ ਕੈਪਚਰ ਕਰੇਗਾ।
ਉਸ ਤੋਂ ਬਾਅਦ ਆਪਾਂ ਇੱਥੇ ਆਪਸ਼ਨ ਆ ਜਾਵੇਗਾ। ਇੱਥੇ ਤੁਸੀਂ ਜੋ ਵੀ ਤੁਹਾਡੀ ਡਿਟੇਲ ਉੱਤੇ ਸ਼ੋਅ ਹੋ ਰਹੀ ਹੈ, ਉਸ ਨੂੰ ਆਪਾਂ ਬਲਰ ਕੀਤਾ ਹੋਇਆ। ਮੇਰੀ ਡਿਟੇਲ ਹੈ ਜੋ ਇੱਥੇ ਤੁਹਾਡੀ ਤੁਹਾਨੂੰ ਡਿਟੇਲ ਸ਼ੋਅ ਹੋਵੇਗੀ। ਫਿਰ ਤੁਸੀਂ ਆਪਣੇ ਫਾਦਰ ਦਾ ਨਾਮ ਥੱਲੇ ਲਿਖਣਾ ਹੈ ਤੇ ਥੱਲੇ ਦਿੱਤੇ ਗਏ ਆਪਸ਼ਨ ਕੰਟੀਨਿਊ ਤੇ ਤੁਸੀਂ ਕਲਿੱਕ ਕਰ ਦੇਣਾ ਹੈ। ਜੇ ਤੁਸੀਂ ਪੈਨ ਕਾਰਡ ਚੇਂਜ ਕਰਨਾ ਚਾਹੁੰਦੇ ਤਾਂ ਕਰ ਸਕਦੇ ਜੋ, ਪਰ ਇਹ ਧਿਆਨ ਰੱਖਿਓ ਪੈਨ ਕਾਰਡ ਵੀ ਉਹ ਹੋਵੇ ਜਿਸ ਦੇ ਨਾਂ ਤੇ ਅਕਾਊਂਟ ਬਣ ਰਿਹਾ, ਆਧਾਰ ਕਾਰਡ ਵੀ ਉਹਦਾ ਹੋਵੇ ਤੇ ਬੈਂਕ ਅਕਾਊਂਟ ਵੀ ਉਸੇ ਬੰਦੇ ਦਾ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਆਪਾਂ ਕੰਟੀਨਿਊ ਤੇ ਕਲਿੱਕ ਕਰਾਂਗੇ। ਹੁਣ ਅੱਗੇ ਤੁਸੀਂ ਆਪਣਾ ਬੈਂਕ ਬੈਂਕ ਅਕਾਊਂਟ ਲਿੰਕ ਕਰਨਾ ਹੈ fyers ਐਪਲੀਕੇਸ਼ਨ ਨਾਲ। ਤੁਸੀਂ ਯੂ ਪੀ ਆਈ ਰਾਹੀਂ ਵੀ ਕਰ ਸਕਦੇ ਜੋ, Paytm, Google Pay, PhonePe ਤੇ Amazon Pay, ਜਾਂ ਫਿਰ ਤੁਸੀਂ link using I F S C code ਦੇ ਰਾਹੀਂ ਵੀ ਕਰ ਸਕਦੇ ਜੋ। ਦੋਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਆਪਸ਼ਨ ਚੁਣ ਸਕਦੇ ਜੋ। ਜਿਹੜਾ ਜੋ ਵੀ ਆਪਸ਼ਨ ਚੁਣਨਾ, ਉਸ ਤੇ ਟਿਕ ਲਗਾ ਕੇ ਥੱਲੇ ਕੰਟੀਨਿਊ ਤੇ ਤੁਸੀਂ ਕਲਿੱਕ ਕਰ ਦੇਣਾ ਹੈ। ਆਪਾਂ ਇੱਥੋਂ ਕਰਾਂਗੇ link using I F S C, ਠੀਕ ਹੈ। ਉਸ ਤੋਂ ਬਾਅਦ ਆਪਾਂ ਆਪਣਾ ਅਕਾਊਂਟ ਨੰਬਰ ਫਿਲ ਕਰਨਾ ਹੈ। ਫਿਰ ਦੂਜੇ ਨੰਬਰ ਤੇ ਰੀ ਇੰਟਰ ਆਪਣਾ ਅਕਾਊਂਟ ਨੰਬਰ, ਫਿਰ ਆਪਾਂ I F S C code ਭਰਾਂਗੇ ਜੋ ਵੀ ਤੁਹਾਡੇ ਬੈਂਕ ਦਾ ਹੋਵੇਗਾ। ਤੇ ਉਸ ਤੋਂ ਬਾਅਦ ਤੁਸੀਂ ਦੱਸਣਾ ਹੈ ਕਿ ਤੁਹਾਡਾ ਅਕਾਊਂਟ ਸੇਵਿੰਗ ਹੈ ਜਾਂ ਫਿਰ ਕਰੰਟ ਆ। ਇੱਥੇ ਟਿਕ ਲਗਾ ਕੇ ਤੇ ਫਿਰ ਤੁਸੀਂ ਕੰਟੀਨਿਊ ਤੇ ਕਲਿੱਕ ਕਰ ਦੇਣਾ ਹੈ। ਕੰਟੀਨਿਊ ਤੇ ਕਲਿੱਕ ਕਰਨ ਤੋਂ ਬਾਅਦ ਫਿਰ ਅੱਗੇ ਆਪਸ਼ਨ ਆਉਣਗੇ। ਫਿਰ ਆਪਣਾ ਰਜਿਸਟਰ ਮੋਬਾਈਲ ਨੰਬਰ ਸ਼ੋਅ ਕਰੇਗਾ, ਬੈਂਕ ਅਕਾਊਂਟ ਸ਼ੋਅ ਕਰੇਗਾ ਤੇ ਉਸ ਤੋਂ ਬਾਅਦ ਇਹ ਥੱਲੇ ਦੋ ਆਪਸ਼ਨ ਆਉਣਗੇ, ਠੀਕ ਹੈ, ਯੂਜ਼ ਅਲਟਰਨੇਟ ਨੰਬਰ ਜਾਂ ਫਿਰ ਅਪਲੋਡ ਪ੍ਰੂਫ। ਇਹਦਾ ਆਪਾਂ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਆਪਾਂ ਕੰਟੀਨਿਊ ਤੇ ਕਲਿੱਕ ਕਰ ਦੇਣਾ ਹੈ, ਠੀਕ ਹੈ। ਉਸ ਤੋਂ ਬਾਅਦ ਆਵੇਗਾ ਐਕਟਿਵ ਡੈਰੀਵੇਟਰਸ, ਠੀਕ ਹੈ। ਤੁਸੀਂ ਜੋ ਸੈਗਮੈਂਟ ਐਕਟਿਵ ਕਰਨੇ ਆ, ਉਹ ਹੁਣੇ ਕਰਨੇ ਆ ਜਾਂ ਬਾਅਦ ਦੇ ਵਿੱਚ ਕਰਨੇ ਆ। ਜੇ ਬਾਅਦ ਚ ਕਰਨੇ ਆ ਤਾਂ ਲੇਟਰ ਤੇ ਕਲਿੱਕ ਕਰੋ, ਜੇ ਹੁਣੇ ਕਰਨੇ ਆ ਤੇ ਐਕਟਿਵ ਨਾਓ ਤੇ ਕਲਿੱਕ ਕਰੋ, ਠੀਕ ਆ। ਜੇ ਹੁਣੇ ਤੁਸੀਂ ਐਕਟਿਵ ਕਰਨੇ ਆ ਤਾਂ ਤੁਹਾਨੂੰ ਆਪਣੇ ਬੈਂਕ ਦੀ ਸਟੇਟਮੈਂਟ ਅਪਲੋਡ ਕਰਨੀ ਪਵੇਗੀ, ਪਰ ਆਪਾਂ ਤੁਹਾਨੂੰ ਸੌਖਾ ਤਰੀਕਾ ਦੱਸਾਂਗੇ ਲਾਸਟ ਤੇ, ਤੁਸੀਂ ਉਹ ਕਰ ਸਕਦੇ ਜੋ। ਉਸ ਤੋਂ ਬਾਅਦ ਤੁਸੀਂ ਦੱਸਣਾ ਹੈ ਕਿ ਤੁਸੀਂ ਸਟੂਡੈਂਟ ਹੋ ਜਾਂ ਕੋਈ ਵੀ ਜੋ ਵੀ ਤੁਸੀਂ ਕੰਮ ਕਰਦੇ ਹੋ, ਇੱਥੇ ਲਿਖ ਸਕਦੇ ਜੋ। ਉਸ ਤੋਂ ਬਾਅਦ ਆਪਣੀ ਇਨਕਮ ਲਿਖ ਸਕਦੇ ਜੋ, ਜੋ ਵੀ ਤੁਹਾਡੀ ਇਨਕਮ ਹੋਵੇਗੀ ਸਾਲ ਦੀ, ਉਹ ਤੁਸੀਂ ਲਿਖ ਸਕਦੇ ਜੋ। ਇੱਕ ਤੋਂ ਪੰਜ ਲੱਖ ਹੈ ਤੇ ਇੱਕ ਤੋਂ ਪੰਜ, ਜੇ ਇਸ ਤੋਂ ਘੱਟ ਹੈ ਤੇ ਇੱਥੇ ਸਾਰੇ ਆਪਸ਼ਨ ਤੁਹਾਨੂੰ ਮਿਲ ਜਾਣਗੇ। ਉਸ ਤੋਂ ਬਾਅਦ ਥੱਲੇ ਤੁਸੀਂ ਦੱਸਣਾ ਹੈ ਕਿ ਤੁਸੀਂ ਮੈਰਿਜ ਹੋ ਜਾਂ ਫਿਰ ਸਿੰਗਲ ਹੋ, ਠੀਕ ਹੈ। ਉਸ ਤੋਂ ਬਾਅਦ ਥੱਲੇ ਇੱਕ ਆਵੇਗਾ "I confirm that I read and understand the following", ਤੇ ਉਸ ਤੋਂ ਬਾਅਦ ਤੁਸੀਂ ਇਸ ਜਗ੍ਹਾ ਤੇ ਟਿਕ ਲਗਾ ਦੇਵੋਗੇ ਜੋ ਥੱਲੇ ਆਪਸ਼ਨ ਦਿੱਤਾ ਹੋਇਆ ਆ। ਉੱਥੇ ਟਿਕ ਲਗਾਉਣ ਤੋਂ ਬਾਅਦ ਤੁਸੀਂ ਕੰਟੀਨਿਊ ਤੇ ਫਿਰ ਕਲਿੱਕ ਕਰ ਦੇਣਾ ਹੈ। ਇਹ ਸਾਰੀ ਡਿਟੇਲ ਭਰਨ ਤੋਂ ਬਾਅਦ ਫਿਰ ਅੱਗੇ ਕੁਝ ਆਪਸ਼ਨ ਆਉਣਗੇ। ਉਸ ਤੋਂ ਬਾਅਦ ਤੁਸੀਂ ਜੇ ਕਿਸੇ ਨੂੰ ਨੋਮੀਨੀਜ਼ ਰੱਖਣਾ ਚਾਹੁੰਦੇ ਹੋ, ਜਿਵੇਂ ਆਪਾਂ ਬੈਂਕ ਅਕਾਊਂਟ ਦੇ ਵਿੱਚ ਰੱਖਦੇ ਹਾਂ, ਤੇ ਰੱਖਣਾ ਚਾਹੁੰਦੇ ਤਾਂ ਰੱਖ ਸਕਦੇ ਜੋ, ਨਹੀਂ ਤੇ ਤੁਸੀਂ ਥੱਲੇ "I don't wish to nominees" ਇੱਥੇ ਕਲਿੱਕ ਟਿਕ ਲਗਾ ਕੇ ਕੰਟੀਨਿਊ ਤੇ ਤੁਸੀਂ ਕਲਿੱਕ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਪਣੀ ਸੈਲਫੀ ਲੈਣੀ ਹੈ ਫੋਨ ਨਾਲ, ਫਰੰਟ ਕੈਮਰੇ ਨਾਲ, ਤੇ ਨਾਲ ਦੀ ਨਾਲ ਦੂਜਾ ਪਹਿਲਾਂ ਸੈਲਫੀ ਲਓਗੇ, ਉਸ ਤੋਂ ਬਾਅਦ ਦੂਸਰਾ ਆਪਸ਼ਨ ਹੋਵੇਗਾ ਸਿਗਨੇਚਰ ਦਾ। ਪਹਿਲਾਂ ਆਪਾਂ ਸੈਲਫੀ ਤੇ ਕਲਿੱਕ ਕਰਕੇ ਫੋਨ ਨਾਲ ਆਪਣੀ ਸੈਲਫੀ ਲੈ ਲਵਾਂਗੇ। ਤੁਸੀਂ ਕੈਮਰੇ ਦੇ ਸਾਹਮਣੇ ਆਪਣੇ ਫੇਸ ਨੂੰ ਕਰੋਗੇ, ਆਟੋਮੈਟਿਕ ਡਿਟੈਕਟ ਕਰ ਲਵੇਗਾ, ਕੈਪਚਰ ਤੇ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਇੱਥੇ ਟਾਈਮ ਲੱਗੇਗਾ। ਫਿਰ ਤੁਸੀਂ ਅਪਲੋਡ ਸਿਗਨੇਚਰ ਜਾਂ ਫਿਰ ਉੱਤੇ ਦੋ ਆਪਸ਼ਨ ਆਉਣਗੇ, ਟੈਪ your ਡਰਾ ਸਿਗਨੇਚਰ, ਠੀਕ ਹੈ। ਜਾਂ ਤਾਂ ਤੁਸੀਂ ਸਿਗਨੇਚਰ ਕਿਸੇ ਸਾਫ਼ ਪੇਜ ਤੇ ਕਰਕੇ ਅਪਲੋਡ ਕਰ ਸਕਦੇ ਜੋ ਥੱਲੇ ਵਾਲੇ ਆਪਸ਼ਨ ਤੇ, ਜਾਂ ਫਿਰ ਉੱਤੇ ਕਲਿੱਕ ਕਰਕੇ ਤੁਸੀਂ ਮੋਬਾਈਲ ਦੀ ਸਕਰੀਨ ਤੇ ਸਿਗਨੇਚਰ ਕਰ ਸਕਦੇ ਜੋ ਟੱਚ ਸਕਰੀਨ ਤੇ, ਠੀਕ ਹੈ। ਜਾਂ ਫਿਰ ਕੋਈ ਟੈਬ ਵਗੈਰਾ ਤੇ ਵੀ ਜੇ ਤੁਸੀਂ ਮਤਲਬ ਕਿ ਬਣਾ ਰਹੇ ਹੋ, ਤੇ ਆਪਾਂ ਉੱਤੇ ਵਾਲੇ ਆਪਸ਼ਨ ਤੇ ਕਰਾਂਗੇ ਤੇ ਇੱਥੇ ਆਪਾਂ ਆਪਣਾ ਸਿਗਨੇਚਰ ਡਰਾ ਕਰ ਸਕਦੇ ਹਾਂ। ਮੈਂ ਕੁਛ ਵੀ ਵੈਸੇ ਹੀ ਲਿਖ ਰਿਹਾ ਤੇ ਇੱਥੇ ਤੁਸੀਂ ਆਪਣਾ ਪੂਰਾ ਸਾਈਨ ਕਰਨਾ ਜਿਵੇਂ ਤੁਸੀਂ ਸਾਈਨ ਕਰਦੇ ਹੋ। ਉਸ ਤੋਂ ਬਾਅਦ ਤੁਸੀਂ ਥੱਲੇ ਸਬਮਿਟ ਤੇ ਕਲਿੱਕ ਕਰ ਦੇਣਾ ਹੈ ਸਾਈਨ ਕਰਨ ਤੋਂ ਬਾਅਦ। ਉਸ ਤੋਂ ਬਾਅਦ ਥੋੜ੍ਹਾ ਜਿਹਾ ਟਾਈਮ ਇੱਥੇ ਫਿਰ ਤੋਂ ਲੱਗੇਗਾ। ਫਿਰ ਇੱਥੇ ਤੁਸੀਂ ਆਪ ਤੁਹਾਡੀ ਸੈਲਫੀ ਵੀ ਕੈਪਚਰ ਹੋ ਗਈ। ਜੇ ਤੁਹਾਨੂੰ ਲੱਗ ਰਿਹਾ ਕਿ ਤੁਹਾਡੀ ਸੈਲਫੀ ਸਹੀ ਨਹੀਂ ਤਾਂ ਤੁਸੀਂ ਰੀਕੈਪਚਰ ਕਰ ਸਕਦੇ ਜੋ, ਜੇ ਤੁਹਾਡੇ ਸਾਈਨ ਸਹੀ ਨਹੀਂ ਗਏ ਤਾਂ ਤੁਸੀਂ ਰੀਸਾਈਨ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਥੱਲੇ ਕੰਟੀਨਿਊ ਤੇ ਕਲਿੱਕ ਕਰ ਦੇਣਾ। ਜੇ ਤੁਹਾਡਾ ਸਾਰਾ ਕੁਝ ਸਹੀ ਹੈ ਤਾਂ ਕੰਟੀਨਿਊ ਤੇ ਕਲਿੱਕ ਕਰ ਦੇਣਾ। ਸਾਰੀ ਇਨਫੋਰਮੇਸ਼ਨ ਤੁਹਾਨੂੰ ਸ਼ੋਅ ਹੋਣ ਲੱਗ ਪਵੇਗੀ ਜੋ ਜੋ ਵੀ ਤੁਸੀਂ ਫਿਲ ਕੀਤੀ ਹੈ। ਜੇ ਕਿਸੇ ਵੀ ਜਗ੍ਹਾ ਤੇ ਤੁਹਾਨੂੰ ਗਲਤ ਲੱਗ ਰਹੀ ਹੈ ਕੋਈ ਵੀ ਇਨਫੋਰਮੇਸ਼ਨ, ਤਾਂ ਤੁਸੀਂ ਉਸ ਨੂੰ ਇਹ ਦਿੱਤੇ ਗਏ ਪਿੰਨ, ਜੋ ਜਿਵੇਂ PAN PAN and address detail ਦੇ ਕੇ ਪਿੰਨ ਦਿੱਤਾ ਹੈ ਤੇ ਕਰਕੇ ਕਲਿੱਕ ਕਰਕੇ ਐਡਿਟ ਕਰ ਸਕਦੇ ਜੋ। ਜੇ ਈਮੇਲ ਆਈਡੀ ਬਦਲਣਾ ਤਾਂ ਇੱਥੋਂ ਕਲਿੱਕ ਕਰਕੇ ਬਦਲ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਥੱਲੇ ਕਲਿੱਕ ਕਰ ਦਵੋਗੇ, ਫਿਰ ਅੱਗੇ ਆਵੇਗਾ turn turn terms and conditions, ਇਹਨਾਂ ਦੋਨਾਂ ਤੇ ਟਿਕ ਲਗਾ ਕੇ ਤੁਸੀਂ ਪ੍ਰੋਸੀਡ ਕਰਨਾ ਹੈ। ਉਸ ਤੋਂ ਬਾਅਦ ਅੱਗੇ ਇਸ ਤਰ੍ਹਾਂ ਦਾ ਆਵੇਗਾ, ਥੱਲੇ ਫਿਰ ਤੁਸੀਂ ਪ੍ਰੋਸੀਡ ਤੇ ਕਲਿੱਕ ਕਰ ਦੇਣਾ ਹੈ, ਠੀਕ ਹੈ। ਫਿਰ ਤੁਸੀਂ ਇੱਥੇ ਆਪਣਾ ਬਾਰਾਂ ਅੰਕਾਂ ਦਾ ਆਧਾਰ ਕਾਰਡ ਨੰਬਰ ਫਿਰ ਤੋਂ ਫਿਲ ਕਰਨਾ ਹੈ ਉੱਤੇ ਟਿਕ ਲਗਾ ਕੇ, ਜੋ ਇੱਥੇ ਟਿਕ ਜਿਸ ਜਗ੍ਹਾ ਤੇ ਮੈਂ ਮਾਰੀ ਹੈ, ਠੀਕ ਹੈ। ਫਿਰ ਤੁਸੀਂ ਆਪਣਾ O T P ਤੁਹਾਨੂੰ ਫਿਰ ਤੋਂ ਆਵੇਗਾ ਤੁਹਾਡੇ ਮੋਬਾਈਲ ਨੰਬਰ ਤੇ, ਫਿਰ ਤੁਸੀਂ ਉਹ ਨੰਬਰ ਜੋ O T P ਆਵੇਗਾ ਇੱਥੇ ਫਿਲ ਕਰ ਦੇਣਾ ਹੈ ਤੇ ਵੈਰੀਫਾਈ ਸਾਈਨ, ਇਹ ਆਪਣੇ ਸਾਈਨ ਵੈਰੀਫਾਈ ਕਰ ਰਹੇ ਆ ਜੋ ਕਿ ਡਿਜੀਟਲ ਸਾਈਨ ਹੁੰਦੇ ਆ, ਜੋ ਕਿ ਆਧਾਰ ਕਾਰਡ ਨਾਲ ਹੁੰਦੇ ਆ। ਇੱਥੇ ਆਪਾਂ ਵੈਰੀਫਾਈ ਤੇ ਕਲਿੱਕ ਕਰਾਂਗੇ ਤੇ document sign successfully, you may close window, ਠੀਕ ਹੈ। ਹੁਣ ਆਪਾਂ ਇੱਥੇ ਬੈਕ ਜਾਵਾਂਗੇ ਤੇ ਉਸ ਤੋਂ ਬਾਅਦ ਈ ਸਾਈਨ ਫॉर ਨੌਨ ਕੈਰਾ, ਠੀਕ ਹੈ, ਇਹ ਆਪਾਂ ਕਰਨੇ ਆ। ਕੰਟੀਨਿਊ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਫਿਰ ਤੋਂ ਆਪਾਂ ਪ੍ਰੋਸੀਡ ਤੇ ਕਲਿੱਕ ਕਰਾਂਗੇ, ਠੀਕ ਹੈ। ਇਹ ਦੋਨੇ ਟਿਕ ਲਗਾ ਲੈਣੀ ਆ ਆਪਾਂ ਜੋ ਇੱਥੇ ਆਪਸ਼ਨ ਦਿੱਤੇ ਹੋਣਗੇ, ਪ੍ਰੋਸੀਡ ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਥੱਲੇ ਦਿੱਤੇ ਗਏ ਆਪਸ਼ਨ ਤੇ ਆਪਾਂ ਕਲਿੱਕ ਕਰਾਂਗੇ, ਜੋ ਵੀ ਥੱਲੇ ਆਪਸ਼ਨ ਆ ਰਿਹਾ ਹੋਵੇਗਾ ਨੀਲੇ ਕਲਰ ਦੇ ਵਿੱਚ, ਉਹਦੇ ਉੱਤੇ ਆਪਾਂ ਕਲਿੱਕ ਕਰਾਂਗੇ। ਫਿਰ ਆਪਾਂ ਆਪਣਾ ਬਾਰਾਂ ਡਿਜਿਟ ਦਾ ਆਧਾਰ ਕਾਰਡ ਨੰਬਰ ਫਿਲ ਕਰਨਾ ਹੈ ਤੇ ਉਸ ਤੋਂ ਬਾਅਦ ਥੱਲੇ ਆਪਾਂ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਦੱਸਣਾ ਹੈ ਕਿ ਤੁਸੀਂ ਟ੍ਰੇਡਿੰਗ ਦੇ ਵਿੱਚ ਬਿਲਕੁਲ ਨਵੇਂ ਹੋ ਜਾਂ ਫਿਰ ਤੁਹਾਨੂੰ ਦੋ ਤੋਂ ਪੰਜ ਸਾਲ ਹੋ ਗਏ, ਜੋ ਵੀ ਤੁਹਾਡਾ ਟਾਈਮ ਤੁਹਾਨੂੰ ਮਤਲਬ ਤੁਸੀਂ ਹੋ ਉਹ ਕਰ ਦੇਣਾ ਹੈ, ਠੀਕ ਹੈ। ਜੇ ਤੁਹਾਨੂੰ ਕੋਈ ਅਜੇ ਨਵੇਂ ਹੋ ਤਾਂ ਉੱਤੇ ਕਰ ਦੇਣਾ ਹੈ, ਜੇ ਤੁਹਾਨੂੰ ਕੁਛ ਐਕਸਪੀਰੀਅੰਸ ਹੈ ਤਾਂ ਤੁਸੀਂ ਥੱਲੇ ਵਾਲੇ ਆਪਸ਼ਨ ਤੇ ਕਰ ਸਕਦੇ ਜੋ। ਉਸ ਤੋਂ ਬਾਅਦ ਤੁਸੀਂ ਕਨਫਰਮ ਤੇ ਕਲਿੱਕ ਕਰ ਦੇਣਾ ਹੈ। ਥੱਲੇ ਕਨਫਰਮ ਤੇ ਕਲਿੱਕ ਕਰਨ ਤੋਂ ਬਾਅਦ ਆ ਫਿਰ ਤੁਹਾਡੇ ਈ ਸਾਈਨ ਵੈਰੀਫਿਕੇਸ਼ਨ ਤੇ ਸਾਰਾ ਕੁਝ ਹੋ ਗਿਆ ਹੈ, ਤੁਹਾਡਾ ਅਕਾਊਂਟ ਬਣ ਗਿਆ ਹੈ। ਥੱਲੇ ਐਕਸਪਲੋਰ ਫਾਇਰ ਤੇ ਤੁਸੀਂ ਕਰਕੇ ਐਪ ਡਾਊਨਲੋਡ ਕਰ ਲੈਣਾ ਪਲੇ ਸਟੋਰ ਤੋਂ ਤੇ ਉਹਦੇ ਵਿੱਚ ਤੁਸੀਂ ਲੌਗਇਨ ਕਰ ਸਕਦੇ ਜੋ। ਚੌਵੀ ਤੋਂ ਅਠਤਾਲੀ ਘੰਟੇ ਲੱਗਣਗੇ, ਚੌਵੀ ਘੰਟਿਆਂ ਦੇ ਵਿੱਚ ਹੀ ਤੁਹਾਡਾ ਅਕਾਊਂਟ ਬਣ ਜਾਵੇਗਾ। ਉਸ ਤੋਂ ਬਾਅਦ ਤੁਸੀਂ ਜੋ ਵੀ ਤੁਹਾਨੂੰ ਕੋਈ ਵੀ ਟਰੇਡ ਤੁਸੀਂ ਕਰਨੀ ਉਹ ਕਰ ਸਕਦੇ ਜੋ। ਤੇ ਜੋ ਸੈਗਮੈਂਟ ਤੁਸੀਂ ਐਕਟਿਵ ਕਰਨਾ ਹੈ ਉਹ ਕਿਵੇਂ ਕਰਨਾ ਹੈ, ਉਹ ਆਓ ਅੱਗੇ ਆਪਾਂ ਆਪਾਂ ਇੱਕ ਹੋਰ ਵੀਡੀਓ ਤੇ ਚੱਲਦੇ ਹਾਂ, ਉਸ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ। ਤੇ ਟਰੇਡਿੰਗ ਕਰਨ ਲਈ ਸੈਗਮੈਂਟ ਆਪਾਂ ਨੂੰ ਐਕਟਿਵ ਕਰਨੇ ਪੈਣਗੇ। ਉਹਦੇ ਲਈ ਆਪਾਂ ਕੀ ਕਰਨਾ ਹੈ ਕਿ ਜਦੋਂ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਤੁਹਾਨੂੰ ਤੁਹਾਡਾ ਯੂਜ਼ਰ I D ਮਿਲ ਜਾਵੇਗਾ, ਆਪਣਾ ਅਕਾਊਂਟ ਲੌਗਇਨ ਕਰਕੇ ਜੋ ਵੀ fyers ਦੀ ਐਪਲੀਕੇਸ਼ਨ ਹੈ ਜਾਂ ਫਿਰ ਵੈਬਸਾਈਟ ਤੇ ਵੀ ਤੁਸੀਂ ਕਰ ਸਕਦੇ ਜੋ ਕੰਪਿਊਟਰ ਤੇ। ਉਸ ਤੋਂ ਬਾਅਦ ਤੁਸੀਂ ਕੋਈ ਵੀ ਇੱਕ ਸਟਾਕ ਨੂੰ ਬਾਏ ਕਰਨਾ ਹੈ ਕੈਸ਼ ਦੇ ਵਿੱਚ, ਕਿਸੇ ਵੀ ਸਟਾਕ ਨੂੰ ਤੁਸੀਂ ਬਾਏ ਕਰ ਸਕਦੇ ਜੋ, ਜਿਹਦਾ ਕਿ ਜੋ ਪ੍ਰਾਈਸ ਆ ਉਹ ਲਗਭਗ ਪੰਜ ਸੌ ਤੋਂ ਉੱਤੇ ਹੋਣਾ ਚਾਹੀਦਾ ਹੈ, ਠੀਕ ਹੈ। ਪੰਜ ਸੌ ਤੋਂ ਇੱਕ ਰੁਪਈਆ ਵੀ ਉੱਤੇ ਹੋਵੇਗਾ ਤਾਂ ਚੱਲ ਜਾਵੇਗਾ, ਠੀਕ ਹੈ। ਜਿਵੇਂ ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਕਿ ਆਪਾਂ ਇੱਥੇ ਬਾਏ ਕਰ ਰਹੇ ਹਾਂ, ਜਿਵੇਂ ਦੇਖੋ ਕਿ ਇੱਥੇ ਟਾਟਾ ਇਨਵੈਸਟ ਕ੍ਰੌਪ, ਠੀਕ ਹੈ, ਇਹਦਾ ਅੱਠ ਸੌ ਸੈਂਤੀ ਰੁਪਏ ਹੈ, ਠੀਕ ਹੈ। ਤੁਸੀਂ ਇਸ ਤੋਂ ਘੱਟ ਵਾਲਾ ਵੀ ਕਰ ਸਕਦੇ ਜੋ। ਇਸ ਨੂੰ ਆਪਾਂ ਬਾਏ ਕਰ ਲੈਣਾ ਹੈ। ਬਾਏ ਕਿਵੇਂ ਕਰਨਾ ਹੈ? ਕੈਸ਼ ਦੇ ਵਿੱਚ ਬਾਏ ਕਰਨਾ ਹੈ। ਜਿਸ ਤਰ੍ਹਾਂ ਆਪਾਂ ਮਤਲਬ ਕਿ ਇਨਵੈਸਟਿੰਗ ਕਰਦੇ ਹਾਂ ਉਵੇਂ ਆਪਾਂ ਬਾਏ ਕਰਨਾ ਹੈ। ਕੋਈ ਵੀ intraday ਨਹੀਂ ਬਾਏ ਕਰਨਾ, ਓਵਰਨਾਈਟ ਪੋਜੀਸ਼ਨ ਕੈਰੀ ਫਾਰਵਰਡ ਆਪਾਂ ਲੈ ਕੇ ਜਾਣੀ ਹੈ। ਇਸ ਦੇ ਉੱਤੇ ਆਪਾਂ ਕਲਿੱਕ ਕਰਾਂਗੇ ਬਾਏ ਤੇ, ਠੀਕ ਆ। ਉਸ ਤੋਂ ਬਾਅਦ ਆ ਇੱਥੇ ਦੇਖੋਗੇ ਆ ਡਿਲੀਵਰੀ ਤੇ ਆਪਸ਼ਨ ਰਹੇਗਾ ਤੁਹਾਡਾ, ਤੇ ਉਸ ਤੋਂ ਬਾਅਦ ਤੁਸੀਂ ਇਸ ਜਗ੍ਹਾ ਤੇ ਬਾਏ ਵਨ ਕੁਆਂਟੀਟੀ ਤੇ ਕਰ ਸਕਦੇ ਜੋ, ਠੀਕ ਹੈ। ਇੱਕ ਹੀ ਕੁਆਂਟੀਟੀ ਆਪਾਂ ਬਾਏ ਕਰਨੀ ਆ, ਤੇ ਬਾਏ ਕਰਨ ਤੋਂ ਬਾਅਦ ਆ ਚੌਵੀ ਤੋਂ ਅਠਤਾਲੀ ਘੰਟੇ ਤੁਸੀਂ ਇਸ ਨੂੰ ਹੋਲਡ ਕਰਕੇ ਰੱਖਣਾ ਹੈ, ਠੀਕ ਆ। ਉਸ ਤੋਂ ਬਾਅਦ ਆ ਤੁਸੀਂ ਇਸ ਨੂੰ ਸੈੱਲ ਕਰ ਦੇਣਾ ਹੈ। ਸੈੱਲ ਕਦੋਂ ਕਰਨਾ ਹੈ? ਸੈੱਲ ਕਰਨ ਤੋਂ ਪਹਿਲਾਂ ਤੁਸੀਂ ਇੱਕ ਚੀਜ਼ ਚੈੱਕ ਕਰਨੀ ਆ ਕਿ ਤੁਹਾਡੇ ਸੈਗਮੈਂਟ ਐਕਟਿਵ ਹੋ ਗਏ ਜਾਂ ਨਹੀਂ ਹੋਏ। ਸੈਗਮੈਂਟ ਆਟੋਮੈਟਿਕ ਐਕਟਿਵ ਹੋ ਜਾਣਗੇ, ਤੁਹਾਨੂੰ ਕੁਝ ਨਹੀਂ ਕਰਨਾ ਪੈਣਾ। ਬਾਅਦ ਦੇ ਵਿੱਚ ਤੁਸੀਂ ਆਪਸ਼ਨ ਟਰੇਡ ਕਰ ਸਕਦੇ ਜੋ। ਜਦੋਂ ਤੁਸੀਂ ਸਿੱਧਾ ਹੀ ਅਕਾਊਂਟ ਬਣਾ ਕੇ ਆਓਗੇ ਤਾਂ ਇਸ ਤਰ੍ਹਾਂ ਆਪਸ਼ਨ ਟਰੇਡ ਨਹੀਂ ਹੋਵੇਗੀ ਜਿੰਨਾ ਚਿਰ ਤੁਸੀਂ ਸੈਗਮੈਂਟ ਐਕਟਿਵ ਨਹੀਂ ਕਰੋਗੇ, ਜਿਸ ਤਰ੍ਹਾਂ ਆਪਾਂ ਬਾਕੀ ਐਪਾਂ ਦੇ ਵਿੱਚ ਕਰਦੇ ਹਾਂ। ਤੇ ਬਾਏ ਕਰਕੇ ਰੱਖ ਲੈਣਾ ਚੌਵੀ ਤੋਂ ਅਠਤਾਲੀ ਘੰਟੇ ਲਈ, ਤੇ ਇੱਕ ਹੀ ਕੁਆਂਟੀਟੀ ਬਾਏ ਕਰਨੀ ਹੈ, ਤੇ ਪੰਜ ਸੌ ਇੱਕ ਰੁਪਈਆ ਵੀ ਰੇਟ ਹੋਵੇ, ਪੰਜ ਸੌ ਦਸ ਹੋਵੇ, ਪੰਜ ਸੌ ਵੀਹ ਹੋਵੇ, ਕੁਛ ਵੀ ਤੁਸੀਂ ਕੋਈ ਵੀ ਸਟਾਕ ਤੁਸੀਂ ਲੈ ਸਕਦੇ ਜੋ। ਇਹ ਆਪਾਂ ਵੱਧ ਪੈਸੇ ਵਾਲਾ ਲਿਆ ਸਿਰਫ ਐਗਜ਼ਾਮਪਲ ਦੇ ਤੌਰ ਤੇ। ਉਸ ਤੋਂ ਬਾਅਦ ਬਾਏ ਕਰ ਲਿਆ ਤੁਸੀਂ ਮਾਰਕੀਟ ਦੇ ਵਿੱਚ, ਤੇ ਚੌਵੀ ਤੋਂ ਅਠਤਾਲੀ ਘੰਟੇ ਤੁਸੀਂ ਬਾਏ ਕਰਕੇ ਰੱਖੋਗੇ, ਤੇ ਉਸ ਤੋਂ ਬਾਅਦ ਤੁਸੀਂ ਜਾਣਾ ਹੈ ਇੱਥੇ ਆਪਣੇ ਨਾਮ ਜੋ ਤੁਹਾਡਾ ਜਿੱਥੇ ਆਵੇਗਾ ਉਸ ਆਈਕਨ ਤੇ, ਠੀਕ ਹੈ। ਉਸ ਆਈਕਨ ਤੇ ਜਾਣ ਤੋਂ ਬਾਅਦ ਤੁਸੀਂ ਆਪਣੀ ਪ੍ਰੋਫਾਈਲ ਤੇ ਕਲਿੱਕ ਕਰਨਾ, ਤੁਸੀਂ ਇਹ ਮੋਬਾਈਲ ਤੇ ਵੀ ਕਰ ਸਕਦੇ ਜੋ। ਉਸ ਤੋਂ ਬਾਅਦ ਤੁਸੀਂ ਇਸ ਜਗ੍ਹਾ ਤੇ ਪਰਸਨਲ ਡਿਟੇਲ ਸੈਗਮੈਂਟ ਦਾ ਆਪਸ਼ਨ ਆਵੇਗਾ, ਡਾਕੂਮੈਂਟ ਦਾ ਆਪਸ਼ਨ ਆਵੇਗਾ, ਤੁਸੀਂ ਸੈਗਮੈਂਟਸ ਤੇ ਕਰਨਾ ਆ, ਤੇ ਇੱਥੇ ਤੁਹਾਨੂੰ ਦਿਖਾਈ ਦੇਣ ਲੱਗ ਜਾਣਗੇ ਤੁਹਾਡੇ ਜਿਹੜੇ ਆ ਸੈਗਮੈਂਟ, ਠੀਕ ਹੈ। ਇਹ ਦੇਖੋ ਜੋ ਇਕੁਇਟੀ ਤੇ ਮਿਊਚੁਅਲ ਫੰਡ ਆ ਉਹ ਤੁਹਾਡੇ ਆਲਰੇਡੀ ਐਕਟਿਵ ਹੋਣਗੇ, ਪਰ ਆਹ ਜਿਹੜੇ ਤੁਹਾਡੇ ਬੰਦ ਹੋਣਗੇ ਫਿਊਚਰ ਐਂਡ ਆਪਸ਼ਨ, ਕਮੋਡਿਟੀ ਤੇ ਕਰੰਸੀ, ਠੀਕ ਹੈ। ਜਦੋਂ ਹੀ ਤੁਸੀਂ ਉਹ ਆਪਣਾ ਕਰ ਲਿਆ ਤੇ ਇਹ ਆਟੋਮੈਟਿਕ ਤੁਹਾਡੇ ਔਨ ਹੋ ਜਾਣਗੇ, ਠੀਕ ਹੈ। ਆਟੋਮੈਟਿਕ ਔਨ ਹੋ ਜਾਣਗੇ ਜਦੋਂ ਚੌਵੀ ਤੋਂ ਅਠਤਾਲੀ ਘੰਟੇ ਤੁਸੀਂ ਬਾਏ ਕਰਕੇ ਰੱਖਿਆ। ਉਸ ਤੋਂ ਬਾਅਦ ਜਦੋਂ ਹੀ ਇੱਥੇ ਤੁਹਾਨੂੰ ਲੱਗੇ ਕਿ ਇਹ ਔਨ ਹੋ ਗਏ ਤੁਹਾਡੇ, ਤਾਂ ਤੁਸੀਂ ਉਸ ਨੂੰ ਸੈੱਲ ਕਰ ਦੇਣਾ ਹੈ, ਠੀਕ ਹੈ। ਤੇ ਸੈੱਲ ਕਰਨ ਲਈ ਤੁਸੀਂ ਇਹ ਜਿਹੜੀ ਆ ਆਪਣੀ D D P I sell holding ਪਿੰਨ ਹੈ, ਇਹ ਜ਼ਰੂਰ ਐਕਟਿਵ ਕਰਨੀ ਹੈ। ਇਹਦੇ ਵਾਸਤੇ ਸੌ ਕੁ ਰੁਪਇਆ ਲੱਗੇਗਾ, ਠੀਕ ਹੈ। ਇਸ ਤੇ ਕਲਿੱਕ ਕਰਕੇ ਤੁਸੀਂ ਮਤਲਬ ਕਿ ਇਸ ਨੂੰ ਐਕਟਿਵ ਕਰ ਲਿਓ। ਉਸ ਤਰ੍ਹਾਂ ਤੁਹਾਡਾ ਜੋ ਤੁਸੀਂ ਬਾਏ ਕੀਤਾ ਹੋਵੇਗਾ ਸਟਾਕ, ਉਹ ਸੈੱਲ ਨਹੀਂ ਹੋਵੇਗਾ, ਠੀਕ ਹੈ। ਇਸ ਨੂੰ ਐਕਟਿਵ ਜ਼ਰੂਰ ਕਰ ਲਿਓ ਤੇ ਬਾਕੀ ਜੋ ਆਪਸ਼ਨ ਟਰੇਡ ਤੁਸੀਂ ਕਰੋਗੇ, ਉਹਦੇ ਵਿੱਚ ਸੈੱਲ ਹੋਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਵੇਗੀ ਜਦੋਂ ਸਾਡੇ ਸੈਗਮੈਂਟ ਐਕਟਿਵ ਹੋ ਜਾਣਗੇ, ਤੇ ਬਿਲਕੁਲ ਸਿੰਪਲ ਆ। ਉਸ ਤੋਂ ਬਾਅਦ ਤੁਹਾਨੂੰ ਜੋ ਹੈ ਇਸ ਐਪ ਤੇ ਜ਼ੀਰੋ ਹੀਰੋ ਲਈ ਸੈਟਅਪ ਮਿਲ ਜਾਵੇਗਾ, ਜਿਹਦੀ ਆਪਾਂ ਵੀਡੀਓ ਪਾਈ ਹੋਈ ਆ। ਆ ਜਿਹੜੀ free zero hero setup, free ਵਿੱਚ ਕਰੋ ਕਿਸੇ ਵੀ ਸੈਟਅਪ ਦਾ ਬੈਕ ਟੈਸਟ। ਬੈਕ ਟੈਸਟ ਕਰਨ ਲਈ ਵੀ ਤੁਹਾਨੂੰ ਇਹਦੇ ਵਿੱਚ ਮਤਲਬ ਕਿ ਡਾਟਾ ਮਿਲ ਜਾਵੇਗਾ fyers ਦੇ ਵਿੱਚ। ਤੁਸੀਂ ਮਤਲਬ ਕਿ ਜੋ ਹਿਸਟਰੀ ਹੈ, ਹਿਸਟਰੀ ਦੇ ਵਿੱਚ ਬੈਕ ਟੈਸਟ ਵੀ ਕਰ ਸਕਦੇ ਜੋ ਸੈਟਅਪ ਨਾਲ ਤੇ ਟਰੇਡ ਵੀ ਕਰ ਸਕਦੇ ਜੋ ਬਿਲਕੁਲ ਫ੍ਰੀ ਦੇ ਵਿੱਚ, ਠੀਕ ਹੈ। ਟਰੇਡ ਕਿਵੇਂ ਕਰਨੀ ਹੈ ਇਹਦੇ ਵਿੱਚ ਦੱਸੀ ਹੋਈ ਆ, ਸਟਾਪ ਲਾਸ ਲਗਾਉਣਾ ਕਿਵੇਂ ਉਹ ਵੀ ਦੱਸਿਆ ਹੋਇਆ ਹੈ ਕਿ ਕਿਸ ਸਾਈਡ ਨੂੰ ਟਰੇਡ ਕਰਨੀ ਹੈ, ਉਹ ਵੀ ਆਪਾਂ ਨੂੰ ਇਹਦੇ ਵਿੱਚ ਜੋ ਇੰਡੀਕੇਟਰ ਹੈ ਉਹ ਸਿਗਨਲ ਦੇਵੇਗਾ, ਉਹਦੇ ਬਾਰੇ ਵੀ ਵੀਡੀਓ ਦੇ ਵਿੱਚ ਦੱਸਿਆ ਹੋਇਆ। ਤੇ ਪੂਰੀ ਵੀਡੀਓ ਨੂੰ ਉਸ ਵੀਡੀਓ ਨੂੰ ਵੇਖ ਲਿਓ ਅਕਾਊਂਟ ਬਣਾਉਣ ਤੋਂ ਬਾਅਦ। ਤੇ ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।